ਮੈਨੂੰ ਤੇ ਜੇਠ ਹਾੜ੍ਹ 'ਤੇ ਕੋਈ ਨਹੀਂ ਗਿਲਾ, ਮੇਰੇ ਚਮਨ ਨੂੰ ਚੇਤ ਦੀ ਸ਼ਬਨਮ ਨੇ ਮਾਰਿਆ। ਮੱਸਿਆ ਦੀ ਕਾਲੀ ਰਾਤ ਦਾ ਕੋਈ ਨਹੀਂ ਕਸੂਰ, ਮੱਸਿਆ ਦੀ ਕਾਲੀ ਰਾਤ ਦਾ ਕੋਈ ਨਹੀਂ ਕਸੂਰ, ਸਾਗਰ ਨੂੰ ਉਹਦੀ ਆਪਣੀ ਪੂਨਮ ਨੇ ਮਾਰਿਆ। ਇਹ ਕੌਣ ਹੈ ਜੋ ਮੌਤ ਨੂੰ ਬਦਨਾਮ ਕਰ ਰਿਹਾ? ਇਹ ਕੌਣ ਹੈ ਜੋ ਮੌਤ ਨੂੰ ਬਦਨਾਮ ਕਰ ਰਿਹਾ? ਇਨਸਾਨ ਨੂੰ ਇਨਸਾਨ ਦੇ ਜਨਮ ਨੇ ਮਾਰਿਆ। ਚੜ੍ਹਿਆ ਸੀ ਜਿਹੜਾ ਸੂਰਜਾ, ਡੁੱਬਣਾ ਸੀ ਉਸ ਜ਼ਰੂਰ, ਕੋਈ ਝੂਠ ਕਹਿ ਰਿਹਾ ਕਿ ਪੱਛਮ ਨੇ ਮਾਰਿਆ। ਮੰਨਿਆ ਕਿ ਮੋਇਆਂ ਮਿੱਤਰਾਂ ਦਾ ਗ਼ਮ ਵੀ ਮਾਰਦਾ, ਬਹੁਤਾ ਪਰ ਇਸ ਦਿਖਾਵੇ ਦੇ ਮਾਤਮ ਨੇ ਮਾਰਿਆ। ਕਾਤਲ ਕੋਈ ਨਹੀਂ, ਕਾਤਲ ਕੋਈ ਦੁਸ਼ਮਣ ਨਹੀਂ, ਮੈਂ ਠੀਕ ਆਖਦਾਂ। ਕਾਤਲ ਕੋਈ ਦੁਸ਼ਮਣ ਨਹੀਂ, ਮੈਂ ਠੀਕ ਆਖਦਾਂ, ਸ਼ਿਵ ਨੂੰ ਤਾਂ ਸ਼ਿਵ ਦੇ ਆਪਣੇ ਮਹਿਰਮ ਨੇ ਮਾਰਿਆ। ਸ਼ਿਵ ਨੂੰ ਤਾਂ ਸ਼ਿਵ ਦੇ ਆਪਣੇ ਮਹਿਰਮ ਨੇ ਮਾਰਿਆ।